ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ iknoor_creations ਤੇ। ਅੱਜ ਮੈਂ ਤੁਹਾਡੇ ਨਾਲ ਜੀ ਪਿਓਰ ਗੀਜ਼ਾ ਕਾਟਨ ਦੇ ਵਿੱਚ ਦੋ ਸੂਟ ਲੈ ਕੇ ਆਈ ਹਾਂ। ਇਹ ਅਸੀਂ ਪਾਰਸਲ ਸੈਂਡ ਕਰਨਾ ਸੀਗਾ ਤੇ ਮੈਨੂੰ ਸੀਗਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਜੀ। ਬਹੁਤ ਪਿਆਰੇ ਸੂਟ ਬਣੇ ਨੇ, ਦੋਨੋਂ ਹੀ ਪਿਓਰ ਗੀਜ਼ਾ ਕਾਟਨ ਤੇ ਨੇ ਤੇ ਨਾਲ ਪਿਓਰ ਚਿਨੂਨ ਦੇ ਦੁਪੱਟੇ ਨੇ ਜੀ। ਇਹਦੇ ਨਾਲ ਪਿਓਰ ਦੇ ਕੀਤੇ ਨੇ, ਤੁਸੀਂ ਸੈਮੀ 'ਚ ਵੀ ਕਰਵਾ ਸਕਦੇ ਹੋ। ਇਹੀ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ 'ਤੇ ਜਾਂ ਕਿਸੇ ਹੋਰ ਸਟੱਫ 'ਤੇ ਵੀ ਕਰਵਾ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਜੀ। ਇਹ ਸਕਿਨ ਜਾਂ ਆਪਣਾ ਸਕਿਨ ਮਾਊਸ ਸ਼ੇਡ ਦੇ ਵਿੱਚ ਸੂਟ ਹੈ ਜੀ। ਇਹਦੇ 'ਤੇ ਮਲਟੀ ਕਲਰ ਦੇ ਵਿੱਚ ਬਲੋਕ ਚੱਲਿਆ ਹੈ। ਇਹ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਵਰਕ ਆਪਣਾ ਘੇਰੇ 'ਤੇ ਰਹੂਗਾ ਇੱਦਾਂ, ਤੇ ਕਸ਼ਮੀਰੀ ਕਢਾਈ ਦੀ ਤਰ੍ਹਾਂ ਡਿਜ਼ਾਈਨਿੰਗ ਹੈ ਜੀ ਇਹਦੇ ਵਿੱਚ, ਤੇ ਸਾਰਿਆਂ ਦੇ ਉੱਪਰ ਆਪਾਂ ਨੇ ਗੋਲਡ ਦਾ ਵਰਕ ਕੀਤਾ ਹੈ। ਬਹੁਤ ਪਿਆਰਾ ਸੂਟ ਬਣਿਆ ਹੈ। ਤੇ ਜਿੱਦਾਂ ਤੁਹਾਨੂੰ ਇਹ ਫਰੰਟ ਨਜ਼ਰ ਆ ਰਿਹਾ ਹੈ, ਉਵੇਂ ਹੀ ਬੈਕ ਦੇ ਉੱਪਰ ਡਿਜ਼ਾਈਨਿੰਗ ਹੋਊਗੀ ਤੇ ਬਾਹਾਂ ਦੇ ਉੱਪਰ ਡਿਜ਼ਾਈਨਿੰਗ ਹੋਊਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਇਹਦੇ ਨਾਲ ਦੁਪੱਟਾ ਹੈ, ਉਹ ਵੀ ਮਲਟੀ ਦੇ ਵਿੱਚ ਆਪਾਂ ਨੇ ਪਿਓਰ ਚਨੂਨ ਤੇ ਰੈਡੀ ਕੀਤਾ ਹੈ। ਤੁਸੀਂ ਦੇਖ ਸਕਦੇ ਹੋ, ਫੋਰ ਸਾਈਡ ਇਹਦੇ ਬਲੋਕ ਚੱਲਿਆ ਹੈ। ਲੈਂਥ ਵਾਲੀ ਸਾਈਡ ਤੇ ਇੱਦਾਂ ਇੱਕ ਬਲੋਕ ਚੱਲਿਆ ਹੈ ਤੇ ਨੀਚੇ ਬਾਰਡਰ ਵਾਲੇ ਪਾਸੇ ਤੇ ਵੱਡਾ ਤੇ ਛੋਟਾ ਦੋਨੋਂ ਬਲੋਕ ਚਲਾ ਕੇ ਵਿੱਚ ਪੂਰੇ ਦੇ ਵਿੱਚ ਬੂਟੀਆਂ ਨੇ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਆਪਣਾ order book ਕਰਵਾ ਸਕਦੇ ਹੋ। ਜੇ ਤੁਹਾਨੂੰ ਸੇਮ ਹੀ ਚਾਹੀਦਾ ਹੈ ਫੈਬਰਿਕ, ਤਾਂ ਉਹਦਾ ਤੁਸੀਂ ਮੈਨੂੰ ਪ੍ਰਾਈਸ WhatsApp 'ਤੇ ਪੁੱਛ ਸਕਦੇ ਹੋ। ਜੇ ਤੁਸੀਂ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਚੇਂਜ ਕਰਵਾ ਸਕਦੇ ਹੋ। ਹਾਂਜੀ, ਅਗਲਾ ਸੂਟ ਆਪਣਾ ਬਲੈਕ ਕਲਰ ਦੇ ਵਿੱਚ ਹੈ। ਬਲੈਕ ਦੇ ਵਿੱਚ ਤਾਂ ਮਲਟੀ ਕਲਰ ਬਹੁਤ ਹੀ ਪਿਆਰੇ ਲੱਗਦੇ ਨੇ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਰੰਟ ਦੇ ਉੱਪਰ ਬੂਟੀਆਂ ਨੇ ਤੇ ਇਹਦੇ ਵਿੱਚ ਬੈਕ ਤੇ ਵਰਕ ਰਹੂਗਾ, ਬਾਹਾਂ ਤੇ ਰਹੂਗਾ ਤੇ ਥੋੜਾ ਵਰਕ ਸਲਵਾਰ ਤੇ ਵੀ ਰਹੂਗਾ, ਠੀਕ ਹੈ ਜੀ। ਇਹ ਵੀ ਪਿਓਰ ਗੀਜ਼ਾ ਕਾਟਨ ਦੇ ਵਿੱਚ ਹੈ ਤੇ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ ਘੇਰੇ ਦਾ ਵਰਕ। ਐਦਾਂ ਘੇਰੇ ਦਾ ਵਰਕ ਰਹੂਗਾ, ਇਹ ਫਰੰਟ ਆਊਗਾ ਸਾਰਾ। ਇਹਦੇ ਨਾਲ ਵੀ ਪਿਓਰ ਚਿਨੂਨ ਦਾ ਦੁਪੱਟਾ ਹੈ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਇਹਦੇ ਵੀ ਫੋਰ ਸਾਈਡ ਚੌੜੇ ਵਾਲਾ ਹੀ ਬਲੋਕ ਆਪਾਂ ਨੇ ਚਲਾ ਕੇ ਇੱਦਾਂ ਵਿੱਚ ਪੂਰੇ ਦੇ ਬੂਟੀਆਂ ਦਿੱਤੀਆਂ ਨੇ। ਤੇ ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਰਵਾ ਸਕਦੇ ਹੋ। ਹਾਂਜੀ, ਕਿਸੇ ਵੀ ਤੁਸੀਂ ਸਟੱਫ ਤੇ ਕਰਵਾ ਸਕਦੇ ਹੋ। ਜੇ ਤੁਸੀਂ ਕਾਟਨ ਦੇ ਵਿੱਚ ਕਰਵਾਉਂਦੇ ਹੋ ਤਾਂ ਬਹੁਤ ਹੀ ਪਿਆਰੀ ਫਿਨਿਸ਼ਿੰਗ ਆਉਂਦੀ ਹੈ। ਇਹਨੂੰ ਤੁਸੀਂ ਹੋਰ ਵੀ ਵਧੀਆ ਪਾਰਟੀ ਵੀਅਰ ਬਣਾਉਣ ਲਈ ਸਿਲਕ ਜਾਂ ਕਰੇਪ ਤੇ ਵੀ ਕਰਵਾ ਸਕਦੇ ਹੋ। ਅੱਗੇ ਮੈਂ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੀ ਜੀ। ਨਵਾਂ ਸਟਾਕ ਰੈਡੀ ਹੋ ਰਿਹਾ ਹੈ ਹੁਣ ਗਰਮੀਆਂ ਦਾ। ਥੋੜ੍ਹੇ ਆਪਣੇ ਸੇਲ ਵਾਲੇ ਵੀ ਚੱਲ ਰਹੇ ਸੀਗੇ ਵਿੱਚ, ਠੀਕ ਹੈ ਜੀ, ਉਹ ਵੀ ਮੈਂ ਤੁਹਾਡੇ ਨਾਲ ਕੰਟੀਨਿਊ ਕਰਾਂਗੀ ਸੂਟ। ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ, WhatsApp number ਮੈਂ ਮੈਂਸ਼ਨ ਕਰ ਦੇਵਾਂਗੀ ਨਾਲ। ਠੀਕ ਹੈ ਜੀ, ਅੱਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।